ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅੱਜ ਅੰਤਰਬੈਂਕ ਵਿਦੇਸ਼ੀ ਮੁਦਰਾ ਬਾਜ਼ਾਰ ਵਿੱਚ ਰੁਪਈਆ 86.7 ਤੇ ਖੁੱਲਿਆ ਤੇ ਛੇਤੀ ਹੀ 65 ਪੈਸੇ ਵੱਧ ਕੇ 86.13 ਪ੍ਰਤੀ ਡਾਲਰ ਤੇ ਪਹੁੰਚ ਗਿਆ ਹੈ। ਇਹ ਮਜ਼ਬੂਤੀ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਆਈ ਨਰਮੀ ਤੇ ਡਾਲਰ ਦੀ ਕਮਜ਼ੋਰੀ ਕਰਕੇ ਸਾਨੂੰ ਦੇਖਣ ਨੂੰ ਮਿਲੀ ਹੈ। ਵਿਦੇਸ਼ੀ ਮੁਦਰਾ ਵਪਾਰੀਆਂ ਨੇ ਕਿਹਾ ਕਿ iran ਤੇ ਇਜ਼ਰਾਈਲ ਵਿਚਕਾਰ ਜੰਗਬੰਦੀ ਦੀ ਉਮੀਦਾਂ ਨੇ ਬਾਜ਼ਾਰ ਵਿੱਚ ਧੀਰਜ ਪੈਦਾ ਕੀਤੀ ਹੈ। ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਆਏ ਨਵੇਂ ਸੰਕੇਤਾਂ ਨੇ ਦੱਸਿਆ ਕਿ ਦੋਵੇਂ ਦੇਸ਼ ਹੋ ਸਕਦੇ ਨੇ ਕਿ ਜੰਗ ਖਤਮ ਕਰਨ ਵੱਲ ਵੱਧ ਰਹੇ ਹੋਣ। ਦੁਨੀਆ ਭਰ ਦੀਆਂ ਆਰਥਿਕ ਚਾਲਾਂ 'ਚ ਇਹ ਵੇਖਣ ਨੂੰ ਮਿਲਿਆ ਕਿ ਬ੍ਰੈਂਟ ਕਰੂਡ ਤੇਲ ਦੀ ਕੀਮਤ 2.73% ਘਟ ਕੇ 69.53 ਡਾਲਰ ਪ੍ਰਤੀ ਬੈਰਲ ਤੇ ਆ ਗਈ ਹੈ। ਇਸ ਨਾਲ ਤੇਲ ਆਯਾਤ ਤੇ ਭਾਰਤ ਦੀ ਲਾਗਤ ਘੱਟ ਹੋ ਸਕਦੀ ਹੈ, ਜਿਸ ਨਾਲ ਰੁਪਏ ਨੂੰ ਸਹਾਰਾ ਮਿਲਦਾ ਨਜ਼ਰ ਆਉਂਦਾ ਹੈ। ਸਿਰਫ ਇਹੀ ਨਹੀਂ, ਅਮਰੀਕਾ ਡਾਲਰ ਨੂੰ ਮਾਪਣ ਵਾਲਾ ਡਾਲਰ ਇੰਡੈਕਸ ਵੀ 0.29% ਡਿੱਗ ਕੇ 98.13 ਤੇ ਆ ਗਿਆ, ਜੋ ਕਿ ਰੁਪਏ ਲਈ ਇੱਕ ਹੋਰ ਸਕਾਰਾਤਮਕ ਇਸ਼ਾਰਾ ਸਾਬਤ ਹੋਇਆ। ਘਰੇਲੂ ਸਟਾਕ ਮਾਰਕੀਟ ਵੀ ਅੱਜ ਮਜ਼ਬੂਤੀ ਨਾਲ ਖੁੱਲੀ। BSE Sensex 930.7 ਅੰਕ ਵੱਧ ਕੇ 82,827.49 ਤੇ ਪਹੁੰਚ ਗਿਆ ਤੇ ਨਿਫਟੀ ਵੀ 278.95 ਅੰਕ ਦੀ ਛਾਲ ਨਾਲ 25,250.85 ਤੇ ਦਰਜ ਹੋਇਆ। ਹਾਲਾਂਕਿ ਵਿਦੇਸ਼ੀ ਸੰਸਥਾਗਤ ਨਿਵੇਸ਼ਕਾਂ ਨੇ ਸੋਮਵਾਰ ਨੂੰ 1874.38 ਕਰੋੜ ਰੁਪਏ ਦੇ ਸ਼ੇਅਰ ਵੇਚੇ, ਪਰ ਘਰੇਲੂ ਮਾਰਕੀਟ 'ਚ ਆਤਮ ਵਿਸ਼ਵਾਸ ਬਣਿਆ ਹੋਇਆ ਹੈ। ਕੱਚੇ ਤੇਲ ਦੀ ਕੀਮਤਾਂ ਵੀ ਘਟਦੀਆਂ ਨਜ਼ਰ ਆ ਰਹੀਆਂ ਨੇ। ਇੱਕ ਵਾਰ ਫਿਰ ਰੁਪਏ ਨੇ ਸਾਬਤ ਕੀਤਾ ਹੈ ਕਿ ਵਿਦੇਸ਼ੀ ਹਾਲਤ ਤੇ ਆਰਥਿਕ ਨੀਤੀਆਂ ਦਾ ਸਿੱਧਾ ਪ੍ਰਭਾਵ ਸਾਡੀ ਮੁਦਰਾ ਤੇ ਪੈਂਦਾ ਹੈ। ਅੱਗੇ ਦੇ ਦਿਨਾਂ ਵਿੱਚ ਇਹ ਰੁਝਾਨ ਜਾਰੀ ਰਹੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਇਸ ਦੇ ਰਿਲੇਟਡ ਫਿਰ ਤੋਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।